ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਫਿਰ ਖਰੀਦਦਾਰੀ ਕਰਿਆ ਕਰੋ। ਕਿਤੇ ਵੀ ਪਸ਼ੂ ਖਰੀਦਦੇ ਜੇ, ਆਪਣੀ ਵੀਡੀਓ ਕਾਲ ਤੇ ਆਨਲਾਈਨ ਵੀ ਚੁਆਈ ਤੁਸੀਂ ਕਰ ਸਕਦੇ ਜੇ। ਜੇ ਕੋਈ ਭੈਣ ਭਰਾ ਦੂਰ ਬੈਠਾ, ਗੱਭਣ ਪਸ਼ੂ ਨੂੰ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਲਖਵਿੰਦਰ ਕੋਲ ਪਹੁੰਚੇ ਆ, ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ। ਚਾਰ ਮੱਝਾਂ ਸੱਜਣੋ ਸੂਈਆਂ ਸਵਾਈਆਂ, ਬੂਰੀ ਨੀਲੀ ਤੇ ਨੀਲੀ ਰਾਵੀ ਦੇ ਵਿੱਚ ਵੀ ਵਿਖਾਉਣੇ, ਕਰਦੇ ਗੱਲ ਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਬਹੁਤ ਕਿਰਪਾ ਗੁਰੂ ਰਾਮਦਾਸ ਦੀ ਜੀ।
ਚਾ ਸ਼ੁਕਰ ਹੈ ਜੀ।
ਹਾਂਜੀ, ਹੋਰ ਪਰਿਵਾਰ ਠੀਕ ਠਾਕ ਜੀ?
ਹੋਰ ਹਾਂ, ਆਨੰਦ ਵੱਜੇ ਜੀ, ਬਿਲਕੁਲ ਓਕੇ ਰਿਪੋਰਟਾਂ।
ਕਿਰਪਾ ਜੀ।
ਤੇ ਐਡਰੈਸ ਗੱਲ ਕੇ ਨੋਟ ਕਰਾਂ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਲਾਗੇ ਖਾਲੜਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂ, ਤਹਿਸੀਲ ਪੱਟੀ। ਮੋਬਾਈਲ ਨੰਬਰ ਜੀ?
8699857375।
ਠੀਕ ਆ। ਇਹ ਤੋਂ ਸ਼ੁਰੂਆਤ ਕਰ ਲਈਏ ਨੀਲੀ ਰਾਵੀ ਤੋਂ, ਹਨਾ?
ਹਾਂਜੀ, ਨੀਲੀ ਰਾਵੀ।
ਕਿੰਨਾ ਕੁ ਬਾਈ ਜੀ ਦੁੱਧ ਹੋਊਗਾ?
ਦੁੱਧ ਬਾਈ 8 ਕਿਲੋ ਜੀ, 7 ਕਿਲੋ ਦੀ ਗਰੰਟੀ ਦਾਂਗੇ।
ਅੱਛਾ, 7 ਦੀ ਗਰੰਟੀ, ਚੋਣ ਬਿਲਕੁਲ ਸਾਫ ਤੇ ਕੱਟੀ ਪੂਰੀ, ਦੋਵੇਂ ਟਾਈਮ ਬੱਚੇ ਦੇ ਹੀ,
ਹਾਂਜੀ, ਜੈਨ ਵਰਕਰ ਸਾਹਿਬ, ਕੱਟੀ ਮਗਰ ਦੀ ਪੂਰੀ। ਹਾਂਜੀ, ਦੋਵੇਂ ਟਾਈਮ ਬੱਚੇ ਦੇ ਤੇ ਪਹਾੜੇ ਦੇ ਵੀ।
ਪਹਾੜੇ ਤੇ ਵੀ ਇੱਕ।
ਹਾਂਜੀ, ਦੋਵੇਂ ਟਾਈਮ ਵੀ ਪਹਾੜੇ ਦੇ ਚੋਣੀ ਪਹਾੜੇ ਦੇ ਚੋਲੋ, ਕੱਟੀ ਦੇ ਚੋਣੀ ਕੱਟੀ ਦੇ ਚੋਲੋ।
ਅੱਛਾ ਅੱਛਾ, ਕੋਈ ਨਹੀਂ, ਜੀਂਦੀ ਰਵੇ।
ਹਾਂਜੀ,
ਤੋਰ ਤੋਂ ਖੋਲ ਕੇ। ਲਓ ਸੱਜਣੋ, ਬੂਰੀ ਨੀਲੀ ਰਾਵੀ ਦੇ ਵਿੱਚ ਕੱਟੀ ਤੇ ਨੀਲੀ ਰਾਵੀ ਦੇ ਵਿੱਚ ਆਪ। ਲਓ ਜੀ,
ਉਹ ਚੁੰਗੀ ਜਾਂਦੀ ਏ।
ਲਓ ਜੀ, ਲਾਇਓ ਜੀ, ਲਓ ਜੀ,
ਹਾਂ, ਕਰੀ ਨਹੀਂ ਚੁੰਗੀ ਖਾਣਾ।
ਲਓ ਜੀ। ਕੱਟੀ ਸੱਜਣੋ ਬਹੁਤ ਸੋਹਣੀ ਮਗਰ, ਤੇ ਮੈਂਹ ਆਪ ਵੀ ਚੰਗੀ ਦੁੱਧ ਵਾਲੀ ਆ, ਕਿਉਂਕਿ ਸੂਈ ਨੂੰ ਹੁਣ ਚੱਲ 2-2.5 ਮਹੀਨੇ ਹੋ ਗਏ ਹੋਣਗੇ, ਹਨਾ?
ਹਾਂਜੀ,
ਤੇ ਬਾਈ ਜੀ ਰੇਟ?
ਰੇਟ ਬਾਬੂ ਜੀ ਇਹਦੇ 2 ਆ।
ਅੱਛਾ,
ਜੇ ਕਿਸੇ ਕੱਟੀ ਨਹੀਂ ਖੜਨੀ ਤੇ 60,000 ਦੀ, ਜੇ ਕੱਟੀ ਖੜਨੀ ਤੇ 70,000 ਦੀ।
70,000 ਦੀ।
ਹਾਂਜੀ, 2000 ਮਾਨ ਕਰਾਂਗੇ ਦੋ ਬੰਨੇ,
ਨਹੀਂ, ਕੱਟੀ ਸਮੇਤ ਹੀ ਕਰੀਏ ਗੱਲ।
ਦੋ ਘੱਟ 70 ਦੀ ਦੇ ਦਿਆਂਗੇ।
ਅੱਛਾ, 68,000 ਦੀ।
68,000 ਦੀ ਦੇ ਦਿਆਂਗੇ।
ਓਕੇ ਰਿਪੋਰਟ ਆ।
ਹਾਂਜੀ, ਓਕੇ।
ਠੀਕ ਆ। ਦੂਜੇ ਨੰਬਰ ਤੇ ਸੱਜਣੋ ਬੂਰੀ ਆ ਗਈ, ਹਨਾ?
ਹਾਂਜੀ, ਬੂਰੀ ਜੀ।
ਬੂਰੀ ਦੇ ਮਗਰ ਨੀਲੀ ਰਾਵੀ ਦਾ ਕੱਟਾ ਆ ਗਿਆ, ਹਨਾ?
ਕੱਟਾ ਜੀ। ਹਾਂਜੀ।
ਟੇਢੇ ਕੱਟ ਵਾਲਾ।
ਹਾਂਜੀ।
ਬੂਰੀ ਕੋਲ ਬਾਈ ਦੁੱਧ ਕਿੰਨਾ ਹੋਊਗਾ?
ਹਾਜ਼ਰ 13 ਕਿਲੋ ਜੀ।
13 ਕਿਲੋ?
ਹਾਂਜੀ।
ਵਾਹ।
ਤਿੰਨ ਟਾਈਮ ਆਣ ਕੇ ਕੋਈ ਮਹਿੰ ਚੋ ਕੇ ਤਸੱਲੀ ਕਰੇ, ਕਿਸੇ ਦੇ ਘਰ ਦੀ ਗਰੰਟੀ ਨਹੀਂ ਦੇਣੀ।
ਅੱਛਾ।
ਆਪਣੇ ਘਰ ਤਿੰਨ ਡੰਗ ਆ ਗਏ, ਰੋਟੀ ਪਾਣੀ ਮਹਾਰਾਜ ਦੀ ਕਿਰਪਾ ਸਭ ਕੁਝ ਇੱਥੇ ਰਵੇ ਆਪਣੇ।
ਸਾਰਾ ਕੁਝ ਦਿੱਤਾ। ਚਲੋ ਖੋਲ ਦੋ। ਪਿੱਠ ਪੁੜਾ ਬੜਾ ਸੋਹਣਾ ਤੇ ਲੇਵਾ ਸੱਜਣੋਂ ਪਾਂਦੀ ਪਾਈ ਫਿਰਦੀ ਥੱਲੇ ਨਾ। ਸਿਰ ਜਿਹੜਾ ਖੁੱਲਾ ਥੋੜਾ ਜਿਹਾ, ਬਾਕੀ ਮਹਿੰ ਪੂਰੀ ਦੁੱਧ ਵਾਲੀ। ਲਓ ਜੀ, ਲਿਓ ਜੀ, ਬੂਰੀ ਤਿਲਾਂ ਵਾਲੀ ਆ ਗਈ। ਤੇ ਇਹਦਾ ਰੇਟ ਬਾਈ ਜੀ?
ਰੇਟ ਇਹਦਾ ਜੀ ਇੱਕ ਹੀ ਕਰਨਾ।
ਅੱਛਾ।
200 ਰੁਪਇਆ ਛੋਟ ਕਰਾਂਗੇ, 75,000।
75,000?
200 ਰੁਪਇਆ ਛੋਟ।
ਅੱਛਾ।
ਹਾਂਜੀ।
ਨਹੀਂ, ਜਾਇਜ਼, ਬਿਲਕੁਲ ਸਹੀ ਗੱਲ, ਜਾਇਜ਼। ਤੀਜੇ ਨੰਬਰ ਤੇ ਸੂਈ ਸਵਾਈ ਆ।
ਇਹ ਸੂਈ ਸਵਾਈ ਜੇ ਜੀ।
ਅੱਛਾ।
ਇਹ ਮਹਿੰ ਇਹਨੂੰ ਮੈਂ ਡੰਡਾ ਮਾਰ ਬੈਠਾ, ਮੈਨੂੰ ਘੂਰਦੀ ਜੇ ਜੀ।
ਅੱਛਾ।
ਦੱਸਿਆ ਚੰਗਾ ਕੋਈ ਭੈਣ ਭਰਾ ਕੋਈ ਆਖੇ ਨਾ।
ਠੀਕ ਹੈ।
ਠੀਕ ਹੈ ਜੀ। ਤੇ ਦੁੱਧ ਇਸ ਵੇਲੇ 9 ਕਿਲੋ ਜੀ।
ਬੱਚਾ।
ਤਾਜ਼ੀ ਸੂਈ ਜੀ, ਕੋਈ 15-20 ਦਿਨ ਦੀ ਲਾ ਲਓ।
ਲਾਇਓ ਮਗਰੋਂ।
ਹਟ, ਹਟ। ਵੇਖੋ ਮੈਨੂੰ ਘੂਰਦੀ ਆ।
ਜਨਾਨੀ ਨੂੰ ਨਹੀਂ ਕੁਛ ਆਂਦੀ।
ਨਹੀਂ, ਜਨਾਨੀ ਨੂੰ ਕੁਛ ਨਹੀਂ ਆਂਦੀ ਜੀ।
ਜਨਾਨੀ ਦੇ ਫਿਰ, ਜਾਣੀ ਕਿ ਫਿਰ ਜਨਾਨੀ ਦੇ ਹੱਥ ਦੇ, ਹਨਾ?
ਆਹ ਬੱਚੇ ਨੇ ਕਰਤੀ।
ਹਾਂ, ਸਹੀ ਗੱਲ ਆ। ਸੱਜਣੋ, ਇਹ ਜਨਾਨੀ ਤੋਂ ਮਿਲਦੀ, ਜਿਹੜੇ ਭੈਣ ਭਰਾ ਭੈਣ ਨੇ ਚੋਣੀ ਆ ਘਰੇ, ਉਹ ਜਿਹੜਾ ਮਰਜ਼ੀ ਖਰੀਦਦਾਰੀ ਦੀ ਕਰੇ।
ਹਾਂਜੀ। ਹਾਂਜੀ।
ਵਧੀਆ ਮਿਲਦੀ, ਮਗਰ ਕੱਟੀ ਆ, ਦੁੱਧ 9 ਕਿਲੋ, ਹਨਾ?
ਹਾਂਜੀ।
ਤੇ
ਐਮ 29 ਦੀ ਕੱਟੀ ਆ ਜੀ। ਕੱਟੀ ਕੋਈ ਛੱਡ ਕੇ ਜਾਣਾ, 8000 ਰੁਪਏ ਦੀ ਮੈਂ ਕੱਟੀ ਲਊਂਗਾ ਜੀ।
ਅੱਛਾ।
ਜੇ ਕੋਈ ਛੱਡ ਕੇ ਜਾਣਾ ਚਾਹੁੰਦਾ ਹੋਵੇ।
ਤੇ ਰੇਟ ਇਹ ਕਿੰਨੇ ਦੇਣੀ ਬਾਈ?
ਇਹ 72,000 ਦੀ ਮਹਿੰ ਦੇਣੀ ਹੈ ਜੀ।
72,000 ਦੀ ਦੇਣੀ ਜਾਣੀ।
ਹਾਂਜੀ।
ਠੀਕ ਆ। ਤੇ ਆ ਮਹਿੰ ਖੁੱਲ ਗਏ ਚੌਥੇ ਨੰਬਰ ਵਾਲੀ। ਲਓ ਜੀ, ਡਰਦੀ ਬੜਾ ਵੀ ਹੈ।
ਡਰਦੀ
ਮਹਿੰ ਚੰਗੀ ਵੱਡੀ ਹੈ।
ਹਾਂਜੀ।
ਕਿੰਨਾ ਦੁੱਧ ਹੋਊ ਬਾਈ ਜੀ?
ਦੁੱਧ ਬਾਬਾ ਜੀ 15 ਕਿਲੋ ਜੀ।
ਇਹਦੇ ਕੋਲ ਹੁਣ ਮੌਕੇ ਦਾ?
ਹਾਜ਼ਰ 15 ਕਿਲੋ ਜੀ।
ਹਾਜ਼ਰ ਹੋਊਗਾ ਨਾ ਬਾਈ ਜੀ?
ਹਾਂਜੀ, 14 ਕਿਲੋ ਦੀ ਆਪਾਂ ਗਰੰਟੀ ਦਾਂਗੇ।
14 ਦੀ ਗਰੰਟੀ ਦੇਵਾਂਗੇ?
ਹਾਂਜੀ।
ਜਿਹੜਾ ਮਰਜ਼ੀ ਚੋ ਲੇ।
ਜਿਹੜਾ ਭਾਵੇਂ ਤਿੰਨ ਡੰਗ ਚੋ ਲੇ ਜੀ ਆ ਕੇ।
ਠੀਕ ਆ।
ਹਾਂਜੀ।
ਸੱਜਣੋ, ਮਹਿੰ ਕਾਹਦੀ ਬੇੜਾ ਹੀ ਆ ਕਰਮਾਂ ਵਾਲੀ ਹੈ, ਬਾਹਲੀ ਜ਼ਬਰਦਸਤ ਮਹਿੰ ਆ। ਲਓ ਜੀ, ਮੋਢੇ ਤੇ ਆਉਂਦੀ ਹੈ ਨਾ?
ਹਾਂਜੀ, ਹਾਂਜੀ।
ਬਿਲਕੁਲ ਮੋਢੇ ਤੁਹਾਡੇ ਤੇ ਆਉਂਦੀ ਪਈ ਹੈ ਕਰਮਾਂ ਵਾਲੀ। ਕੱਟੀ ਮਗਰ ਕੱਟਾ?
ਇਹਦੇ ਮਗਰ ਕੱਟਾ ਜੀ।
ਕੱਟਾ।
ਹਾਂਜੀ।
ਠੀਕ ਆ।
ਤੇ ਰੇਟ ਬਾਈ ਜੀ?
ਰੇਟ ਮੈਂ ਤੇ 1.5 ਲੱਖ ਦੀ ਸੀ।
ਹੈਗੀ।
ਹਾਂਜੀ।
ਪਰ ਹੁਣ ਜਾਇਜ਼ ਕਰਕੇ ਦੇ ਦਈਏ।
ਇੱਕ ਪੰਝੀ ਦੀ ਦੇ ਦਿਆਂਗੇ।
ਅੱਛਾ।
500 ਰੁਪਇਆ ਛੋੜ ਕਰਾਂ।
500, ਇੱਕ 24 ਦੀ ਕਦੇ ਦੀ।
500। ਚਲੋ ਇੱਕ 24 ਦੀ।
ਤੇ ਦੁੱਧ 14 ਕਿਲੋ ਜਿਹੜਾ ਭੈਣ ਭਰਾ ਮਰਜੀ।
14 ਕਿਲੋ ਚੋ ਕੇ ਖੜਨ ਜੀ।
ਹਾਂ।
ਹਾਂਜੀ।
ਲਓ ਸੱਜਣੋ, 14 ਕਿਲੋ ਦੁੱਧ ਭਾਂਡੇ 'ਚ ਪਾਊਗੀ ਮੈਂਹ ਤੇ 1,24,000 ਦੀ ਮਿਲ ਜੂਗੀ। ਆਹ ਪਸ਼ੂ ਖਰੀਦਦਾਰੀ ਕਰਿਓ। ਧੰਨਵਾਦ।